ਇਸ ਮਾਤਾ ਦੀ ਪੂਰੀ ਵੀਡੀਓ ਦੇਖੋ ਤੇ ਜੋ ਅੱਜ ਕੱਲ੍ਹ ਦੀਆਂ ਔਰਤਾਂ ਲਈ ਮਾਤਾ ਨੇ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਤੇ ਤਲਾਕ ਕਿਉਂ ਹੁੰਦੇ ਨੇ ਤੇ ਕੁੜੀਆਂ ਮੁੰਡਿਆਂ ਵੱਲੋਂ ਪੈਸੇ ਲੈਂਦੀਆਂ ਨੇ। ਸਾਰੀ ਪੂਰੀ ਵੀਡੀਓ ਦੇਖੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊ। ਬਹੁਤ ਖਰੀਆਂ ਖਰੀਆਂ ਗੱਲਾਂ ਸੁਣਾਉਂਦੀ ਹੈ ਮਾਤਾ। ਪੂਰੀ ਵੀਡੀਓ ਦੇਖੋ। ਵਾਹਿਗੁਰੂ।
ਸਾਡਾ ਰੰਗ ਲਾਉਣ ਨੂੰ ਜੀ ਕਰਦਾ, ਪਾਲਿਸ਼ ਲਾਉਣ ਨੂੰ ਜੀ ਕਰਦਾ, ਕੇਸ ਦਾੜੀਆਂ ਡਾਈ ਕਰਨ ਨੂੰ ਜੀ ਕਰਦਾ, ਭਰਵੱਟੇ ਮਨਾਉਣ ਨੂੰ ਜੀ ਕਰਦਾ, ਪੋਨੀ ਕਰਾਉਣ ਨੂੰ ਜੀ ਕਰਦਾ, ਪੈਲਸਾਂ 'ਚ ਜਾ ਕੇ ਨੱਚਣ ਨੂੰ ਜੀ ਕਰਦਾ। ਆ ਇਸ ਪੈਲਸ ਦੇ ਵਿੱਚ ਜਿਹੜਾ ਗੁਰੂ ਨਾਨਕ ਨੇ ਪੈਲਸ ਬਣਾਇਆ, ਇਹਦੇ 'ਚ ਕੋਈ ਵੜ ਕੇ ਨਹੀਂ ਰਾਜੀ। ਆ ਕਿੰਨੇ ਕੁ ਗਿਣਤੀ ਮਿਣਤੀ ਦੇ। ਰੱਬ ਕੋਲ ਅਸੀਂ ਆਉਂਦੇ, ਰੱਬ ਨਾਲ ਟੁੱਟ ਗਏ ਤੇ ਟੁੱਟਿਆਂ ਦਾ ਆਪਣਾ ਹਸ਼ਰ ਵੇਖ ਲਓ ਕੀ ਹੋ ਰਿਹਾ। ਹਰ ਘਰ 'ਚ ਬਿਮਾਰੀ, ਹਰ ਘਰ 'ਚ ਲੜਾਈ, ਹਰ ਘਰ 'ਚ ਈਰਖਾ, ਹਰ ਘਰ 'ਚ ਦਵੈਸ਼, ਤੇ ਘਰ ਹੈ ਹੀ ਨਹੀਂ। ਦਾਸਰੀ ਰੋਜ਼ ਘਰਾਂ 'ਚ ਵੀ ਜਾਂਦੀ ਹੈ, ਪਿੰਡਾਂ 'ਚ ਵੀ ਜਾਂਦੀ ਹੈ, ਸ਼ਹਿਰਾਂ 'ਚ ਵੀ ਜਾਂਦੀ ਹੈ। ਕੋਈ ਇੱਕ ਘਰ ਵੀ ਨਹੀਂ ਮਿਲਿਆ ਜਿੱਥੇ ਗੁਰਮਤ ਹੋਵੇ ਵੀ ਸਾਰਾ ਪਰਿਵਾਰ ਗੁਰਸਿੱਖ ਹੈ, ਨਾਮ ਜਪਦੇ।